Lok Sabha Election ਦਾ ਬਿਗਲ ਵੱਜ ਗਿਆ ਹੈ। ਹੁਣ ਤਰੀਕ ਸਾਹਮਣੇ ਆ ਗਈ ਕਿ ਆਖਿਰਕਾਰ ਕਦੋਂ ਹੋਣਗੇ ਇਲੈਕਸ਼ਨਸ, ਕਦੋਂ ਹੋਣਗੇ ਲੋਕ ਸਭਾ ਦੀਆਂ ਚੋਣਾਂ। ਹਾਲਾਂਕਿ ਬਹੁਤ ਸਾਰੇ ਉਥਲ-ਪੁਥਲ ਦੇਖਣ ਨੂੰ ਮਿਲ ਰਹੀ ਸੀਗੀ ਕਿ ਕਈ ਪਾਰਟੀਆਂ ਦੇ ਘਰ ਵਾਪਸੀ ਹੋ ਰਹੀ ਹੈ, ਕਈ ਲੋਕ ਪਾਰਟੀ ਛੱਡ ਕੇ ਦੂਸਰੀ ਪਾਰਟੀ ਵਿੱਚ ਜਾ ਰਹੇ ਨੇ। ਲੇਕਿਨ ਹੁਣ ਲੋਕ ਸਭਾ ਚੋਣਾਂ ਹੋਣੀਆਂ ਕਦੋਂ ਨੇ, ਸਿਰਫ 48 ਘੰਟਿਆਂ ਦੇ ਵਿੱਚ ਇਸ ਦਾ ਫੈਸਲਾ ਸਾਹਮਣੇ ਆ ਜਾਏਗਾ, ਯਾਨੀ ਕਿ ਕੱਲ 12 ਵਜੇ ਤੋਂ ਬਾਅਦ ਤਰੀਕ ਜਿਹੜੀ ਹੈ ਉਹ ਸਾਹਮਣੇ ਆ ਜਾਏਗੀ ਕਿ ਆਖਿਰਕਾਰ ਕਿੰਨੀ ਤਰੀਕ ਨੂੰ ਹੁਣ ਲੋਕ ਸਭਾ ਚੋਣਾਂ ਦੀਆਂ ਵੋਟਾਂ ਹੋਣਗੀਆਂ। ਹੁਣ ਜਿਹੜਾ ਫੈਸਲਾ ਹੈ ਉਹ ਤੁਹਾਡਾ ਹੈ, ਫੈਸਲਾ ਜਿਹੜਾ ਹੈ ਉਹ ਆਮ ਲੋਕਾਂ ਦਾ, ਆਮ ਜਨਤਾ ਦਾ, ਤੁਹਾਡੇ ਸਾਰਿਆਂ ਦਾ ਹੋਏਗਾ, ਕਿਉਂਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਮਿਲੀ ਸੀਗੀ, ਵੱਡੀਆਂ ਸੀਟਾਂ ਦੇ ਨਾਲ, ਜ਼ਿਆਦਾ ਸੀਟਾਂ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਬਣੀ ਸੀਗੀ। ਹੁਣ ਜਿਹੜੀ ਸਰਕਾਰ ਬਣਨੀ ਹੈ ਉਹ ਬਣਨੀ ਹੈ ਦੇਸ਼ ਦੀ, ਯਾਨੀ ਕਿ ਪ੍ਰਧਾਨ ਮੰਤਰੀ ਦੀਆਂ ਵੋਟਾਂ ਨੇ, ਲੋਕ ਸਭਾ ਦੀਆਂ ਵੋਟਾਂ ਨੇ। ਤੇ ਜੇ ਅਸੀਂ ਇਲੈਕਸ਼ਨ ਦੀ ਗੱਲ ਕਰ ਲਈਏ ਲੋਕ ਸਭਾ ਦੀਆਂ, ਕਿਉਂਕਿ ਪੰਜਾਬ ਦੀ ਜੇ ਮੈਂ ਗੱਲ ਕਰਾਂ, ਇਕੱਲੇ ਪੰਜਾਬ ਦੀ, ਆਪਾਂ ਆਪਣੇ ਸੂਬੇ ਦੀ ਗੱਲਬਾਤ ਕਰ ਲੈਂਦੇ ਹਾਂ, ਕਿਉਂਕਿ ਸੂਬੇ ਦੇ ਵਿੱਚ ਜਿਹੜੀ ਹਲਚਲ ਹੈ ਉਹ ਹਰ ਇੱਕ ਸਰਕਾਰ ਦੀ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵੀ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ ਕਿ ਬੀਜੇਪੀ ਦੇ ਨਾਲ ਗੱਠਜੋੜ ਕਰਨਗੇ, ਲੇਕਿਨ ਹੁਣ ਬੀਜੇਪੀ ਨਾਲ ਗੱਠਜੋੜ ਹੁੰਦਾ ਹੈ ਜਾਂ ਨਹੀਂ, ਇਹਦੀ ਹਾਲ ਤੱਕ ਕੋਈ ਵੀ ਕਹਿ ਲਓ ਕਿ ਸਾਡੇ ਕੋਲ ਪੁਸ਼ਟੀ ਨਹੀਂ। ਹਾਲੇ ਸਿਰਫ ਕਿਆਸ ਨੇ ਜਾਂ ਗੱਲਾਂ ਸਾਹਮਣੇ ਆਈਆਂ ਨੇ। ਹਾਲੇ ਤੱਕ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਹੋਈ ਕਿ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਯਾਨੀ ਕਿ ਭਾਜਪਾ ਦੇ ਨਾਲ ਗੱਠਜੋੜ ਕਰੇਗਾ ਕਿ ਨਹੀਂ, ਕਿਉਂਕਿ ਕਿਸਾਨਾਂ ਦੇ ਕਰਕੇ ਕਿਸਾਨ ਹਾਲੇ ਵੀ ਦਿੱਲੀ ਬੈਠੇ ਹੋਏ ਨੇ ਤੇ ਕੇਂਦਰ ਸਰਕਾਰ ਦੇ ਖਿਲਾਫ ਉਹਨਾਂ ਦੇ ਵੱਲੋਂ ਜਿਹੜਾ ਧਰਨਾ ਹੈ ਉਹ ਜਾਰੀ ਹੈ। ਤੇ ਪੰਜਾਬ ਦੇ ਕਿਸਾਨ ਤਾਂ ਦਿੱਲੀ ਬੈਠੇ ਹੋਏ ਨੇ, ਕੇਂਦਰ ਸਰਕਾਰ ਦੇ ਖਿਲਾਫ ਮੋਰਚਾ ਵੀ ਲੱਗਿਆ ਹੋਇਆ ਹੈ। ਲੇਕਿਨ ਹੁਣ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੇ ਨਾਲ ਆਪਣਾ ਗੱਠਜੋੜ ਕਰਦੀ ਹੈ ਕਿ ਨਹੀਂ, ਇਹ ਹਾਲੇ ਗੱਲਾਂ ਇਹ ਹਾਲੇ ਸਾਹਮਣੇ ਨਹੀਂ ਆਈਆਂ। ਉਸ ਤੋਂ ਬਾਅਦ ਗੱਲਬਾਤ ਕਰਦੇ ਹਾਂ ਕਿ ਹਾਲੇ ਬੀਤੇ ਦਿਨੀ ਬੀਬੀ ਜਗੀਰ ਕੌਰ ਜਿਹੜੇ ਹਾਲਾਂਕਿ ਉਹ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਗਏ ਸੀਗੇ, ਲੇਕਿਨ ਹੁਣ ਉਹਨਾਂ ਦੀ ਵੀ ਘਰ ਮੁੜ ਵਾਪਸੀ ਹੋ ਗਈ। ਕੱਲ ਉਹਨੇ ਕਿਹਾ ਕਿ ਅਸੀਂ ਬੀਬੀ ਜਗੀਰ ਕੌਰ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ 'ਚ ਆ ਗਏ ਨੇ। ਹੰਸਰਾਜ ਹੰਸ ਦੇ ਜਿਹੜੇ ਕਿਆਸ ਸਾਹਮਣੇ ਆ ਰਹੇ ਨੇ, ਕਿਉਂਕਿ ਦਿੱਲੀ ਤੋਂ ਐਮਪੀ ਸੀਗੇ, ਦਿੱਲੀ ਤੋਂ ਉਹਨਾਂ ਦੀ ਜਿਹੜੀ ਟਿਕਟ ਸੀਗੀ ਉਹ ਕੱਟ ਦਿੱਤੀ ਗਈ ਹੈ ਭਾਜਪਾ ਦੇ ਵੱਲੋਂ। ਹੁਣ ਕਿਆਸ ਇਹ ਵੀ ਸਾਹਮਣੇ ਹੈ ਕਿ ਹੰਸਰਾਜ ਹੰਸ ਪੰਜਾਬ ਜਲੰਧਰ ਤੋਂ ਵੋਟਾਂ ਲੜ ਸਕਦੇ ਨੇ, ਭਾਜਪਾ ਯਾਨੀ ਕਿ ਉਹਨਾਂ ਨੂੰ ਜਲੰਧਰ ਤੋਂ ਟਿਕਟ ਦੇ ਸਕਦੀ ਹੈ, ਇਹਦੀ ਹਾਲ ਤੱਕ ਕੋਈ ਪੁਸ਼ਟੀ ਨਹੀਂ ਹੋਈ ਹੈ। ਆਮ ਆਦਮੀ ਪਾਰਟੀ ਨੇ ਲਿਸਟ ਜਿਹੜੀ ਉਹ ਆਪਣੀ ਜ਼ਾਹਿਰ ਕਰ ਦਿੱਤੀ ਹੈ ਕਿ ਕਿਹੜੇ ਕਿਹੜੇ ਉਮੀਦਵਾਰ ਖੜੇ ਹੋਣਗੇ, ਕਿੱਥੇ ਕਿੱਥੇ ਖੜੇ ਹੋਣਗੇ। ਭਾਜਪਾ ਦੇ ਵੱਲੋਂ ਵੀ ਲਿਸਟ ਆ ਗਈ, ਹਾਲਾਂਕਿ ਕਾਂਗਰਸ ਦੀ ਲਿਸਟ ਜਿਹੜੀ ਉਹ ਬਾਕੀ ਹੈ, ਉਹ ਆਣੀ ਬਾਕੀ ਹੈ। ਲੇਕਿਨ ਹੁਣ 48 ਘੰਟੇ ਦੇ ਯਾਨੀ ਕਿ ਕੱਲ 16 ਮਾਰਚ ਨੂੰ 12 ਵਜੇ ਦੇ ਕਰੀਬ ਸਾਡੇ ਕੋਲ ਇਹ ਫੈਸਲਾ ਆ ਜਾਏਗਾ ਕਿ ਆਖਿਰਕਾਰ ਕਿੰਨੀ ਤਰੀਕ ਨੂੰ ਲੋਕ ਸਭਾ ਚੋਣਾਂ ਹੋਣਗੀਆਂ। ਹੁਣ ਫੈਸਲਾ ਜਿਹੜਾ ਕਰਨਾ ਹੈ, ਉਹ ਫੈਸਲਾ ਤੁਸੀਂ ਕਰਨਾ ਹੈ, ਆਮ ਲੋਕਾਂ ਨੇ ਕਰਨਾ ਹੈ, ਸਾਡੇ ਦੇਸ਼ ਭਾਰਤ ਦੇਸ਼ ਦੇ ਲੋਕਾਂ ਨੇ ਕਰਨਾ ਹੈ ਕਿ ਕਿਵੇਂ ਅਸੀਂ ਕਿਹੜੀ ਸਰਕਾਰ ਨੂੰ ਕਿਵੇਂ ਚੁਣਨਾ। ਹੁਣ ਇੱਥੇ ਫੈਸਲਾ ਤੁਸੀਂ ਆਪ ਕਰਨਾ ਹੈ। ਹਾਲਾਂਕਿ ਜਿਹੜੇ ਲੋਕ ਸਰਕਾਰਾਂ ਨੂੰ, ਗਵਰਨਮੈਂਟ ਨੂੰ, ਪ੍ਰਸ਼ਾਸਨ ਨੂੰ ਜਾਂ ਕਹਿ ਲਓ ਕਿ ਅਦਾਰਿਆਂ ਨੂੰ ਕਹਿੰਦੇ ਸੀਗੇ ਕਿ ਅਦਾਰਾ ਕੰਮ ਨਹੀਂ ਕਰਦਾ ਜਾਂ ਪ੍ਰਸ਼ਾਸਨ ਕੰਮ ਨਹੀਂ ਕਰਦਾ ਜਾਂ ਗਵਰਨਮੈਂਟ ਕੰਮ ਨਹੀਂ ਕਰਦੀ, ਹੁਣ ਤੁਹਾਡਾ ਫੈਸਲਾ ਹੋਏਗਾ। ਹੁਣ ਤੁਸੀਂ ਵੋਟ ਕਰਨੀ ਹੈ, ਹੁਣ ਤੁਸੀਂ ਚੁਣਨਾ ਕਿ ਆਖਿਰਕਾਰ ਕਿਵੇਂ ਅਸੀਂ ਵੋਟ ਪਾਉਣੀ ਹੈ, ਕਿਵੇਂ ਅਸੀਂ ਆਪਣਾ ਉਮੀਦਵਾਰ ਚੁਣਨਾ, ਕਿਵੇਂ ਅਸੀਂ ਆਪਣੇ ਦੇਸ਼ ਦਾ ਸਰਮਾਏਦਾਰ ਚੁਣਨਾ, ਜਿਹਨੂੰ ਅਸੀਂ ਆਪਣੀ ਆਵਾਜ਼ ਪਹੁੰਚਾਉਣੀ ਹੈ ਕਿ ਭਾਈ ਇਹਨੇ ਸਾਡਾ ਕੰਮ ਕਰਾਉਣਾ।
ਅਸੀਂ ਇਹਦੇ ਦਰ ਤੇ ਜਾਣਾ, ਯਾਨੀ ਕਿ ਹੁਣ ਸਰਮਾਏਦਾਰ ਚੁਣਨਾ ਦੁਬਾਰਾ ਤੋਂ ਵਿਧਾਨ ਸਭਾ ਚੋਣਾਂ। ਅਸੀਂ ਪਹਿਲਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਹੈਗੀ, ਹੁਣ ਗੱਲ ਹੋ ਰਹੀ ਹੈ ਭਾਰਤ ਦੇਸ਼ ਦੀ, ਯਾਨੀ ਕਿ ਪ੍ਰਧਾਨ ਮੰਤਰੀ ਸਾਡੇ ਐਮਪੀ ਕਿਹਨਾਂ ਨੇ ਆਉਣਾ, ਲੋਕ ਸਭਾ ਦੀਆਂ ਚੋਣਾਂ ਨੇ। ਸੋ ਹੁਣ ਜਿਹੜਾ ਫੈਸਲਾ ਕਰਨਾ ਉਹ ਵੀ ਤੁਸੀਂ ਕਰਨਾ, ਦੇਖ ਚਾਖ ਕੇ ਕਰਨਾ। ਤੇ ਤੁਸੀਂ ਆਪਣੀ ਕੀ ਤੁਹਾਡਾ ਵਿਚਾਰ ਹੈ, ਕੀ ਤੁਹਾਡੀ ਟਿੱਪਣੀ ਹੈ, ਤੁਸੀਂ ਉਹ ਕਮੈਂਟ ਬਾਕਸ 'ਚ ਜ਼ਰੂਰ ਦਿਓ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕੰਮ ਕਰ ਰਹੀ, ਉਹਦੇ ਬਾਰੇ ਕੀ ਕਹਿਣਾ, ਜਾਂ ਦੇਸ਼ ਅਕੋਰਡਿੰਗਲੀ ਨਰਿੰਦਰ ਮੋਦੀ, ਕੇਂਦਰ ਵਿੱਚ ਸਰਕਾਰ ਹੈਗੀ ਹੈ ਭਾਜਪਾ ਦੀ, ਹੁਣ ਤੁਸੀਂ ਕੀ ਸੋਚ ਰਹੇ ਹੋ ਕਿ ਆਖਿਰਕਾਰ ਆਪਣੇ ਤੁਸੀਂ ਐਮਪੀ ਨੂੰ, ਆਪਣੇ ਜ਼ਿਲ੍ਹੇ ਦੇ ਐਮਪੀ ਨੂੰ ਕਿਵੇਂ ਚੁਣਨਾ ਹੈ ਜਾਂ ਭਾਰਤ ਦੇ ਵਿੱਚ ਕਿਹੜਾ ਪ੍ਰਧਾਨ ਮੰਤਰੀ ਬਣਾਉਣਾ ਚਾਹੁੰਦੇ ਹੋ, ਤੁਸੀਂ ਆਪਣੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਤੱਕ ਇਹ ਵੀਡੀਓ ਪਹੁੰਚੇ, ਹਰ ਇੱਕ ਦੇ ਵਿਚਾਰ ਸਾਡੇ ਤੱਕ ਪਹੁੰਚਣ, ਤੁਹਾਡੇ ਤੱਕ ਪਹੁੰਚਣ। ਜਿਹੜੇ ਲੋਕ ਹਾਲ ਤੱਕ ਕਨਫਿਊਜ਼ ਨੇ ਕਿ ਆਖਿਰਕਾਰ ਕਿਵੇਂ ਅਸੀਂ ਆਪਣੀ ਵੋਟ ਨੂੰ ਚੁਣਨਾ ਹੈ, ਕਿਵੇਂ ਅਸੀਂ ਆਪਣੇ ਉਮੀਦਵਾਰ ਨੂੰ ਚੁਣਨਾ ਹੈ, ਤੇ ਲੋਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਸਤਰਕ ਹੋ ਜਾਣਗੇ ਕਿ ਹਾਂਜੀ ਠੀਕ ਹੈ ਕਿ ਅਸੀਂ ਵੀ ਇਸ ਤਰੀਕੇ ਨਾਲ ਆਪਣਾ ਜਿਹੜਾ ਉਮੀਦਵਾਰ ਉਹ ਚੁਣਨਾ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।